ਮਾਹੌਲ ਦਾ ਵੀ ਪੂਰਾ ਤਪਿਆ ਪਿਆ ਤੰਦੂਰ ਵਾਂਗੂ, ਪਰ ਸਭ ਤੋਂ ਪਹਿਲੇ ਨੰਬਰ ਤੇ ਰਾਜੇ ਵੜਿੰਗ ਦਾ ਇੱਥੇ।
ਪੂਰੇ ਪੰਜਾਬ ਦੀਆਂ ਨਜ਼ਰਾਂ ਗਿੱਦੜਬਾਹੇ ਤੇ ਟਿਕੀਆਂ ਹੋਈਆਂ, ਹੌਟ ਸੀਟ ਬਣੀ ਹੋਈ ਹੈ, ਕਿਉਂਕਿ ਤਿੰਨੇ ਉਮੀਦਵਾਰ ਪੂਰੀ ਜਾਣੀ ਕਿ ਧਨਾਢ ਹੈ।
ਹਾਂਜੀ,
ਆਪਾਂ ਗੱਲ ਕਰੀਏ ਵੀ ਕੋਈ ਮਾੜਾ ਉਮੀਦਵਾਰ ਹੈ ਜੀ, ਫਲਾਨਾ ਫਲਾਣੇ ਨੂੰ ਦਬਾ ਜੂਗਾ, ਉਹ ਹੈ ਨਹੀਂ, ਤਿੰਨੇ ਤਜਰਬੇਕਾਰ ਆ।
ਨਾ ਬਿਲਕੁਲ, ਹਾਂਜੀ ਹਾਂਜੀ।
ਕੀ ਲੱਗਦਾ ਫਿਰ ਕਿਹੜਾ ਕਿਹੜਾ ਬਾਜੀ ਮਾਰੂ ਵਿੱਚੋਂ ਹੁਣ?
ਤਜਰਬੇਕਾਰ ਵੱਖ-ਵੱਖ ਕੰਮਾਂ 'ਚ ਹੈ ਜੀ।
ਹੂੰ
ਇੱਕ ਨੂੰ ਤਾਂ ਹੈਗੇ ਪਿੰਡਾਂ ਦੇ ਵੀ ਆਪਾਂ ਵਿਕਾਸ ਕਰਨੇ ਹੈ, ਉਹਨਾਂ ਦੇ ਕੰਮ ਕਰਨੇ ਹੈ।
ਹੂੰ ਹੂੰ
ਇੱਕ ਨੂੰ ਹੁੰਦਾ ਆਪਾਂ ਸਵਾਰਥੀ, ਵੀ ਆਪਾਂ ਆਪਦੇ ਘਰ ਤੇ ਕਰਦਾ ਆਪਦਾ ਸਵਾਰਥੀ ਕਰਨਾ।
ਹੂੰ ਹੂੰ
ਇੱਕ ਹੁੰਦਾ ਵੀ ਆਪਾਂ ਇੱਕ ਵਾਰੀ ਇੱਥੇ ਫੇਰਾ ਪਾ ਜਾਓ, ਉਹ ਤੋਂ ਬਾਅਦ ਆਪਾਂ ਆਉਣਾ ਹੀ ਨਹੀਂ, ਸੈਂਟਰ ਚੋਂ ਮੁੜਨਾ ਨਹੀਂ।
ਹੂੰ ਹੂੰ
ਤਿੰਨਾਂ ਦੇ ਅੱਡੋ ਅੱਡੀ ਸਵਾਰਥੀ ਕੰਮ ਹੈ।
ਹੂੰ
ਹੁਣ ਡਿੰਪੀ ਢਿੱਲੋਂ ਦਾ ਤਾਂ ਆਪਦਾ ਸਵਾਰਥੀ ਕੰਮ ਹੈ।
ਹੂੰ
ਇਹਨਾਂ ਨੂੰ ਮਤਲਬ ਹੈ ਸਾਡੇ ਢਾਈ ਸਾਲ ਰਹਿ ਗਏ, ਅਸੀਂ ਬੱਸਾਂ ਹੀ ਚਲਾਉਣੀਆਂ।
ਹੂੰ
ਕਿਸੇ ਨੂੰ ਦੱਸੋ ਹੋਰ ਪੱਲੇ ਕੁਛ ਪਾਇਆ ਤਾਂ ਟੇਬਲ ਟਾਕ ਕਰਨ ਸਾਡੇ ਨਾਲ ਬਹਿ ਕੇ, ਜਿੱਥੇ ਮਰਜ਼ੀ ਆ ਪਿੰਡ ਦੇ ਵਿੱਚ ਸੱਦ ਲੈਣ।
ਹੂੰ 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 ਹੂੰ
ਜਿਹੜਾ ਮਨਪ੍ਰੀਤ ਹੈ ਇਹ ਵੋਟਾਂ ਵੇਲੇ ਹੀ ਆਉਂਦਾ, ਉਹ ਤੋਂ ਅੱਗੇ ਪਿੱਛੇ ਤਾਂ ਕਦੇ ਅਸੀਂ ਦੇਖਿਆ ਨਹੀਂ।
ਹੂੰ ਹੂੰ ਅੱਛਾ ਜੀ
ਠੀਕ ਹੈ ਨਾ?
ਤੇ ਰਾਜ ਤੇ ਰਾਜਾ
ਜਿੱਥੋਂ ਤੱਕ ਰਹਿ ਗਈ ਜਿਹੜੀ ਗੱਲ ਰਹਿ ਗਈ ਸੀਟ ਦੀ, ਵੀ ਰਾਜਾ ਵੜਿੰਗ ਜੀ ਨੂੰ ਉਹਦੇ ਘਰ ਵਾਲੀ ਨੂੰ ਇੱਥੋਂ ਕਿਉਂ ਉਠਾਇਆ ਗਿਆ, ਇਹ ਹਾਈ ਕਮਾਂਡ ਦਾ ਫੈਸਲਾ ਜੀ।
ਜੀ ਹੂੰ ਜੀ
ਜਿਵੇਂ ਹਾਈ ਕਮਾਂਡ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ, ਉਹਨੇ ਫੈਸਲਾ ਲੈ ਲਿਆ ਵੀ ਇੱਕ ਆਮ ਆਦਮੀ ਸਰਕਾਰ ਦੇ ਵਿੱਚੋਂ ਹਲਕਾ ਇੰਚਾਰਜ ਸੀਗੇ ਡਿੰਪੀ ਢਿੱਲੋਂ, ਇਹਨੂੰ ਚੱਕ ਕੇ ਇੱਥੇ ਲਾਣ ਤਾ, ਜਦੋਂ ਕਿ ਹਰੀਕਿਆਂ ਵਾਲਾ ਮੁੰਡਾ ਵੀ ਸੀਗਾ ਇੱਥੇ, ਸੁਖਜਿੰਦਰ ਕੌਣੀ ਵੀ ਸੀਗਾ, ਉਹਨਾਂ ਨੂੰ ਕਿਉਂ ਨਾ, ਜਦੋਂ ਕਿ ਪਹਿਲਾਂ ਦਰੀਆਂ ਝਾੜਦੇ ਰਹੇ ਸਨ ਬਾਰਾਂ ਤੋਂ ਲੈ ਕੇ, ਉਹਨਾਂ ਨੂੰ ਕਿਉਂ ਨਾ ਸੀਟ ਦਿੱਤੀ?
ਹੂੰ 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 ਹੂੰ
ਇਹ ਉਹਨਾਂ ਨੂੰ ਚੰਗਾ ਲੱਗਿਆ।
ਹੂੰ
ਤਿੰਨ ਵਾਰੀ ਪਹਿਲਾਂ ਵੀ ਆਪਾਂ ਨੇ ਵੀ ਵੋਟਾਂ ਦੇ ਵਿੱਚ ਹੀ ਆਇਆ, ਉਦੋਂ ਕਿੰਨੇ ਕੁ ਕੰਮ ਕੀਤੇ ਉਹ ਸਾਨੂੰ ਡਿਟੇਲ ਕਰਕੇ ਸਾਨੂੰ ਦੱਸੇ, ਪਿੰਡ 'ਚ ਬਹਿ ਕੇ ਸਾਡੇ ਨਾਲ ਟੇਬਲ ਟਾਕ ਕਰੇ ਵੀ ਕਿੰਨੇ ਕੰਮ ਕੀਤੇ ਇਹਨੇ ਆਪਦੇ ਜ਼ੋਨ ਇੰਚਾਰਜ, ਜ਼ਿਲ੍ਹਾ ਯੋਜਨਾ ਬੋਰਡ ਸ਼੍ਰੀ ਮੁਕਤਸਰ ਸਾਹਿਬ ਦੇ ਇਹ ਉੱਥੇ ਵੀ
ਹੂੰ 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 ਹੂੰ
ਚੇਅਰਮੈਨ ਵੀ ਰਹੇ।
ਰਹੇ ਚੇਅਰਮੈਨ, ਉਦੋਂ ਵੀ ਕੁਝ ਨਹੀਂ ਹੋਇਆਗਾ।
ਹੂੰ ਹੂੰ
ਫਿਰ ਜੇ ਆਪਦਾ ਇੱਕ ਬੰਦਾ ਘਰ ਹੀ ਸਵਾਰੀ ਜਾਊਗਾ, ਲੋਕਾਂ ਦੇ ਨਹੀਂ ਸਵਾਰੂਗਾ, ਤੇ ਉਹਦੇ 'ਚ ਤਾਂ ਫਿਰ ਨਿੰਦਾ ਹੀ ਹੁੰਦੀ ਹੈ
ਹੂੰ ਹੂੰ
ਉਹ ਕਹਿੰਦਾ ਮੈਨੂੰ ਦੋ ਸਾਲ ਰਹਿ ਗਏ, ਕਹਿੰਦਾ ਬਸ ਦੋ ਸਾਲ ਮੌਕਾ ਦੇ ਦਿਓ, ਕਹਿੰਦਾ ਮੈਂ ਬਾਅਦ ਚ ਸਿਆਸਤ ਹੀ ਛੱਡ ਦੂੰਗਾ।
ਜੀ। ਅੱਗੇ ਦਸ ਸਾਲ ਮੌਕਾ ਦਿੱਤਾ, ਦੋ ਤਾਂ ਬਹੁਤ ਵੱਖਰੀ ਗੱਲ ਹੈ, ਫਿਰ ਦੋ ਤਾਂ ਬਹੁਤ ਥੋੜ੍ਹਾ ਸਮਾਂ ਨਾ ਜੀ,
ਹੂੰ
ਪਹਿਲਾਂ ਤਾਂ ਸਾਰੇ ਆਦੇ ਹੀ ਹੁੰਦੇ ਆ ਜੀ,
ਹਾਂ, ਨਹੀਂ, ਉਹ ਕਹਿੰਦਾ ਕਹਿੰਦਾ ਮੈਨੂੰ ਬਸ ਇੱਕ ਵਾਰੀ ਦੋ ਸਾਲ ਮੌਕਾ ਦੇ ਦਿਓ।
ਪਹਿਲਾਂ ਤਾਂ ਹਰੇਕ ਹੀ ਆਦਾ ਹੁੰਦਾ।
ਸਾਰੇ ਆਦੇ ਹੁੰਦੇ ਆ, ਇਹ ਤਾਂ ਸਾਰਿਆਂ ਨੇ ਆਖਿਆ ਪਹਿਲਾਂ।
ਹਾਂ ਹਾਂ
ਇਹਦਾ ਮਾਨ ਮਾਨ ਸਾਹਿਬ ਵੀ ਕਹਿੰਦੇ ਇੱਕ ਮੌਕਾ ਦੇ ਦਿਓ ਸਾਨੂੰ ਬਸ।
ਤੇ ਮਾਨ ਸਾਹਿਬ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਬਣਾਤਾ, ਇੱਕ ਮੌਕਾ ਹੀ ਦਿੱਤਾ ਇਹਨਾਂ ਨੂੰ, ਤੇ ਇੱਕ ਮੌਕਾ ਦਵਾ ਕੇ ਤੇ ਲੋਕ ਅਜੇ ਪਛਤਾਈ ਜਾਂਦੇ ਆ, ਕਿਉਂਕਿ ਬਾਨਵੇਂ ਐਮ ਐਲ ਏ ਸਾਹਿਬ ਜਿਹੜੇ ਬਣਾਏ ਆ ਉਹ ਕਿਹਨੇ ਬਣਾਏ ਆ?
ਹੂੰ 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 ਹੂੰ
ਪੰਜਾਬ ਨੇ ਬਣਾਏ ਆ। ਪੰਜਾਬ ਦੇ ਇੱਕ ਸੌ ਸਤਾਰਾਂ ਹਲਕੇ ਸੀ ਬਲਾਕ ਸੇ, ਇੱਕ ਸੌ ਸਤਾਰਾਂ ਐਮ ਐਲ ਏਆਂ ਦੇ ਵਿੱਚੋਂ ਬਾਨਵੇਂ ਜਿੱਤ ਗਏ, ਬਹੁਮਤ ਤੋਂ ਵੀ ਜ਼ਿਆਦਾ ਹੋ ਗਿਆ ਕੰਮ।
ਹੂੰ ਹੂੰ ਹੂੰ
ਹੁਣ ਉਹ ਆਂਹਦੇ ਵੀ ਜੇ ਚਾਰ ਸੀਟਾਂ ਜਾਂ ਲਿਜਾਣੀਆਂ ਤੇ ਛਿਆਨਵੇਂ ਹੋ ਗਏ, ਤੇ ਛਿਆਨਵੇਂ ਨਾਲ ਫੇਰ ਕੀ ਪੰਜਾਬ ਦਾ ਕੋਈ ਹੱਲ ਹੋ ਜਾਊਗਾ?
ਹੂੰ
ਇੱਕ ਗੱਲ ਤੁਹਾਨੂੰ ਅਸੀਂ ਪੁੱਛਣੀ ਚਾਹੁੰਦੇ ਹਾਂ, ਤੁਸੀਂ ਤਜਰਬੇਕਾਰ ਹੋ, ਪੜ੍ਹੇ ਲਿਖੇ ਹੋ, ਇੱਕ ਐਮਐਲਏ ਉੱਠ ਖੜਾ ਬੰਦਾ, ਉਹ ਕਹਿੰਦਾ ਜੀ ਮੈਂ ਇੱਥੋਂ ਤਸੀਫਾ ਦੇ ਕੇ ਐਮਪੀ ਉੱਠਣਾ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਸਰਕਾਰ ਦਾ ਨੁਕਸਾਨ ਹੋਇਆ, ਸਰਕਾਰ ਦੇ ਨਹੀਂ ਲੋਕਾਂ ਦਾ ਹੋਇਆ। ਉਸ ਐਮਐਲਏ ਨੂੰ ਦੂਰੀ ਵਾਰ ਇਲੈਕਸ਼ਨ ਲੜਨ ਦੀ ਇਜਾਜ਼ਤ ਦੇਣੀ ਚਾਹੀਦੀ ਸਰਕਾਰ ਨੂੰ ਜਾਂ ਨਹੀਂ ਦੇਣੀ ਚਾਹੀਦੀ?
ਹਾਂਜੀ। ਯੋਗ ਉਮੀਦਵਾਰ ਵੇਖਣਾ ਚਾਹੀਦਾ ਜੀ।
ਹਾਂਜੀ।
ਇਹ ਨਹੀਂ ਗੱਲ ਵੀ ਜੇ ਅੱਜ ਇਹਨੂੰ ਮੌਕਾ ਨਾ ਮਿਲਦਾ ਜਾਂ ਇਹਦੇ ਘਰਵਾਲੀ ਨੂੰ ਨਾ ਮੌਕਾ ਮਿਲਦਾ ਤੇ ਸੀਟ ਵੇਕੈਂਟ ਤਾਂ ਰਹਿਣੀ ਨਹੀਂ ਸੀ, ਖਾਲੀ ਕਦੇ ਨਹੀਂ ਰੱਖਣੀ ਸਰਕਾਰ ਨੇ ਇਹਨੂੰ ਖਾਨਾ ਪੂਰਤੀ ਕਰਕੇ।
ਹੂੰ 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 ਨਹੀਂ ਨਹੀਂ, ਮੈਂ ਗੱਲ ਇਹ ਕਰਦਾ ਵੀ ਐਮਐਲਏ ਦਾ ਕੋਈ ਐਮਪੀ 'ਚ ਜਾ ਵੜਿਆ, ਐਮਪੀ 'ਚ ਤੁਸੀਂ ਦੇ ਕੇ ਕੋਈ ਐਮਐਲਏ ਚੋਣ ਲੜਦਾ, ਵੀ ਉਹ ਜਿਹੜਾ ਇੱਕ ਐਮਐਲਏ ਤਾਂ ਐਮਐਲਏ ਉੱਥੇ ਹੀ ਖੜਾ ਰਵੇ।
ਸੀਟ ਤਾਂ ਭਰਨੀ ਸੀ। ਹਾਂਜੀ। ਹਾਂਜੀ।
ਹੁਣ ਚਾਰ ਜਿਮਨੀ ਚੋਣਾਂ ਹੋ ਗਈਆਂ ਆਪਣੇ, ਨੁਕਸਾਨ ਕਿੰਨਾ ਹੋ ਗਿਆ ਆਪਣਾ?
ਹਾਂਜੀ ਹਾਂਜੀ ਚਾਰ ਹੋ ਗਈਆਂ, ਚਾਰ ਹੋ ਗਈਆਂ ਜੀ।
ਨੁਕਸਾਨ ਕਿੰਨਾ ਹੋ ਗਿਆ ਇਲੈਕਸ਼ਨ ਦੇ?
ਚਾਰਾਂ ਦੇ ਨੁਕਸਾਨ ਤਾਂ ਜੀ ਇਹ ਸਰਕਾਰਾਂ ਕਰਾਉਂਦੀਆਂ ਨਾ, ਕੋਈ ਪਬਲਿਕ ਨਹੀਂ ਕਰਾਉਂਦੀ ਗੀ।
ਹੂੰ ਹੂੰ
ਪਬਲਿਕ ਨੂੰ ਕੋਈ ਇੰਟਰਸਟ ਨਹੀਂ। ਪਹਿਲੀ ਗੱਲ ਤਾਂ ਹਾੜੀ ਦਾ ਸੀਜ਼ਨ ਹੈ ਝੋਨੇ ਦਾ, ਝੋਨੇ ਨਹੀਂ ਵਿਕ ਰਹੇ।
ਹੂੰ ਹੂੰ
ਕੀ ਇਹਨਾਂ ਨੇ ਚਾਰਾਂ ਹਲਕਿਆਂ ਦੇ ਵਿੱਚ ਨਹੀਂ, ਟੋਟਲ ਪੰਜਾਬ ਦੇ ਵਿੱਚ ਕੀ ਯੋਗ ਪਾਇਆ ਵੀ ਝੋਨੇ ਫਸਲਾਂ ਸਾਡੀਆਂ ਰੂ ਉੱਥੇ ਰੁਲੀ ਜਾਂਦੀਆਂ ਮੰਡੀਆਂ 'ਚ, ਖੇਤਾਂ ਦੇ ਵਿੱਚ ਪਰਾਲੀ ਇੰਨੀਆਂ, ਲੋਕ ਦੁਖੀ ਹੈ, ਕਣਕ ਦੀ ਬਿਜਾਈ ਨਹੀਂ ਕਰ ਰਹੇ, ਡੀ ਏ ਪੀ ਖਾਦ ਨਹੀਂ ਮਿਲ ਰਹੀ।
ਹੂੰ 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 ਹੂੰ
ਲੋਕਾਂ ਦਾ ਕਦੇ ਹਾਲ ਚਾਲ ਪੁੱਛਿਆ? ਇੱਕ ਲੋਕ ਇੰਨਾ ਹੀ ਹੈ ਵੀ ਮਗਰ ਭੇਡ ਚਾਲ ਆਪਣੀ ਤਾਂ ਪਾਰਟੀ ਆ, ਉਧਰ ਚੱਲ ਪੋ।
ਹੂੰ
ਅੱਜ ਤੱਕ ਜਿੰਨੀਆਂ ਸਰਕਾਰਾਂ ਆਈਆਂ ਕਦੇ ਕੋਈ ਪਰਾਲੀ ਇੰਨੇ ਨਹੀਂ ਰੁਕਿਆ ਸੀ, ਕਦੇ ਕੋਈ ਪਰਚਾ ਨਹੀਂ ਹੋਇਆ ਸੀ।
ਇੱਕ ਮਾਨਸਾ ਦਾ ਬਿਆਨ ਸੁਣਿਆ ਤੁਸੀਂ? ਥੋੜ੍ਹੇ ਹੀ ਦਿਨ ਆਈ ਜਾਂਦਾ, ਉਹ ਕਹਿੰਦਾ ਵੀ ਸੈਂਟਰ ਨੂੰ ਮੈਂ ਆਖਿਆ ਵੀ ਦੋ ਹਜ਼ਾਰ ਰੁਪਏ ਤੂੰ ਦੇ ਦੇ, ਕੁਛ ਪੈਸੇ ਮੈਂ ਦੇ ਦੇਣਾ, ਜੇ ਤੂੰ ਨਹੀਂ ਦੇਂਗਾ ਫਿਰ ਸਾਡੇ ਕਿਸਾਨ ਤਾਂ ਇਦਾਂ ਐਂ ਕਰਦੇ ਹੁੰਦੇ ਅਸੀਂ, ਇਹ ਸਾਡਾ ਧੂੰਆਂ ਨਹੀਂਗਾ।
ਹਾਂਜੀ। ਹਾਂਜੀ। ਨਹੀਂ ਸੁਣਿਆ ਜੀ।
ਦਿੱਲੀ ਵਾਲੇ ਕਹਿੰਦਾ ਧੂੰਆਂ ਆਉਂਦਾ, ਸਾਡਾ ਨਹੀਂ ਧੂੰਆਂ, ਸਾਡਾ ਧੂੰਆਂ ਤਾਂ ਜਾਂਦਾ ਨਹੀਂ, ਸਾਡਾ ਧੂੰਆਂ ਤਾਂ ਘੁੰਮਿਆ ਫਿਰਦਾ ਕਹਿੰਦਾ।
ਹਾਂਜੀ।
ਹੂੰ
ਹਾਂਜੀ।
ਤੂੰ ਸੁਣਿਆ ਬਾਪੂ ਜੀ ਬਿਆਨ ਉਹਦਾ?
ਸੁਣਿਆ, ਉਹ ਕਹਿੰਦੇ ਪਾਕਿਸਤਾਨ ਚ ਪਾਕਿਸਤਾਨ ਨੂੰ ਚਲਾ ਜਾਂਦਾ।
ਨਹੀਂ, ਇਹਨਾਂ ਨੇ ਸੁਣਿਆ ਹੋਊਗਾ, ਮੈਂ ਨਹੀਂ ਸੁਣਿਆ ਜੀ।
ਹਾਂ, ਪਾਕਿਸਤਾਨ ਨੂੰ ਚਲੇ ਜਾਂਦਾ। ਹਾਂ।
ਉਹ ਕਹਿੰਦੇ ਭਗਵੰਤ ਮਾਨ ਤੇ ਇਹ ਕਹਿੰਦਾ ਸੀ ਵੀ ਪੰਦਰਾਂ ਸੌ ਰੁਪਇਆ ਸੈਂਟਰ ਸਰਕਾਰ ਦੇਵੇ, ਹਜ਼ਾਰ ਰੁਪਇਆ ਮੈਂ ਦੇਣਾ, ਪੱਚੀ ਸੌ ਰੁਪਇਆ ਕਿਸਾਨਾਂ ਨੂੰ ਦਿਓ ਪਰ ਏਕੜ, ਵੀ ਆਪੇ ਸਾਂਭਣਗੇ ਪਰਾਲੀ।
ਹੂੰ ਹਾਂ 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 ਹਾਂ
ਰਾਜਾ ਵੜਿੰਗ ਜੀ ਅੱਗੇ ਚੱਲ ਰਹੇ ਆ ਜੀ।
ਹੂੰ
ਪਹਿਲਾਂ ਵੀ ਰਾਜਾ ਵੜਿੰਗ ਅੱਗੇ ਚੱਲਦਾ ਸੀ, ਕਿਉਂਕਿ ਰਾਜਾ ਵੜਿੰਗ ਜੀ ਨੇ ਕੰਮ ਬਹੁਤ ਕੀਤੇ ਗਿੱਦੜਬਾਹੇ।
ਹੂੰ
ਤੇ ਕੰਮਾਂ ਦੇ ਆਧਾਰ 'ਤੇ ਪਹਿਲਾਂ ਜਿੱਤਦੇ ਆਏ ਆ ਤੇ ਕੰਮਾਂ ਦੇ ਆਧਾਰ 'ਤੇ ਹੀ ਹੁਣ ਜਿੱਤਣਗੇ।
ਇਹੋ ਜਿਹੇ ਕੀ ਕੰਮ ਕੀਤੇ ਰਾਜੇ ਵੜਿੰਗ ਨੇ ਜਿਹੜਾ ਕਿ ਹਰ ਵਾਰ ਲੋਕ ਵੋਟ ਪਾਉਂਦੇ ਆ?
ਰਾਜਾ ਵੜਿੰਗ ਜੀ ਇੱਕ ਤਾਂ ਵੈਸੇ ਇਨਸਾਨ ਹੀ ਬਹੁਤ ਚੰਗੇ ਆ, ਹਰੇਕ ਨੂੰ ਪਿਆਰ ਨਾਲ ਮਿਲਦੇ ਆ।
ਹੂੰ
ਦੂਜੀ ਗੱਲ, ਸਾਡੇ ਪਿੰਡ 'ਚ ਚਾਰ ਸ਼ੈੱਡ, ਸ਼ਮਸ਼ਾਨ ਘਾਟ, ਸੱਤ ਹੋਈ, ਇੱਕ ਸਾਡੇ ਪਟਵਾਰਖਾਨਾ, ਇੱਕ ਸਕੂਲ ਦੇ ਬੈਕ ਸਾਈਡ ਤੋਂ, ਚਾਰ ਸ਼ੈੱਡ ਪਾਏ ਆ, ਕੋਈ ਗਲੀ ਨਹੀਂ ਛੱਡੀ ਗਈ ਲੋਕਡੇਲ 'ਚ ਇਹਨਾਂ ਨੂੰ।
ਹੂੰ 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 ਹੂੰ
ਅਤੇ ਸੰਤਾਲੀ ਸਾਡੇ ਪਿੰਡ ਕੋਠੇ ਆਏ ਆ ਐਸ ਸੀ ਦਾ, ਵੀਹ ਵੀਹ ਹਜ਼ਾਰ ਦੇ ਚੈੱਕ ਦਿੱਤੇ ਆ ਗਰੀਬਾਂ ਨੂੰ ਰਾਜਾ ਵੜਿੰਗ ਜੀ ਨੇ।
ਹੂੰ ਹੂੰ
ਹਰੇਕ ਦੇ ਦੁੱਖ ਸੁੱਖ 'ਚ ਨਾਲ ਖੜ੍ਹਦੇ ਆ।
ਹੂੰ
ਰਾਜੇ ਵੜਿੰਗ ਦੀ ਹਰਮਨ ਪਿਆਰਤਾ ਹੀ ਬਹੁਤ ਹੈ।
ਨਹੀਂ, ਕਹਿੰਦੇ ਜਿਹੜਾ ਢਿੱਲੋਂ ਆ, ਹਰ ਡਿੰਪੀ ਢਿੱਲੋਂ ਆ, ਉਹ ਵੀ ਜਾਣੀ ਕਿ ਗਰੀਬ ਦੇ ਪੱਖ ਨੂੰ ਬਹੁਤ ਵਧੀਆ ਇਨਸਾਨ ਆ।
ਹਾਂ ਹਾਂਜੀ ਹਾਂਜੀ
ਤੇ ਵਧੀਆ ਦੀ ਗੱਲ ਕਰੀਏ ਵੀ ਰਾਜਾ ਵੜਿੰਗ ਵਧੀਆ ਇਨਸਾਨ ਹੈ, ਡਿੰਪੀ ਢਿੱਲੋਂ ਵੀ ਕਹਿੰਦੇ ਬਹੁਤ ਵਧੀਆ, ਉਹ ਉਹਨੇ ਵੀ ਕੰਮ ਬਹੁਤ ਕਰੇ ਆ।
ਹਾਂਜੀ ਹਾਂਜੀ। ਚਲੋ ਉਹ ਤਾਂ ਕੀ ਕੰਮ ਕੀਤੇ ਜੀ ਉਹਨਾਂ ਨੇ, ਤੁਸੀਂ ਮੈਨੂੰ ਦੱਸੋ।
ਉਹ ਤਾਂ ਕਹਿੰਦੇ ਸੀ ਬਹੁਤ ਕੰਮ ਕੀਤੇ। ਉਹ ਕਹਿੰਦੇ ਇੱਕ ਜ਼ਰੂਰ ਆ ਵੀ ਕਾਂਗਰਸ ਦੇ ਵਿੱਚ ਪਰਿਵਾਰਵਾਦ ਜ਼ਰੂਰ ਵੜ ਗਿਆ।
ਇਹ ਟਿੱਪਣੀ ਜ਼ਰੂਰ ਕਰਦੇ ਸੀ ਪਰਿਵਾਰਵਾਦ ਨੂੰ ਲੈ ਕੇ, ਕੀ ਉਮੀਦਵਾਰ ਹੀ ਨਹੀਂ ਦਿਸਿਆ ਰਾਜੇ ਵੜਿੰਗ ਨੂੰ ਹੋਰ ਆਪਦੀ ਘਰ ਪਤਨੀ ਤੋਂ ਬਿਨਾਂ?
ਅੱਛਾ ਜੀ। ਨਹੀਂ ਜੀ, ਉਮੀਦਵਾਰ ਤਾਂ ਬਹੁਤ ਹੈ, ਪਰ ਜੇ ਤੁਸੀਂ, ਮੈਂ ਤੁਹਾਨੂੰ ਦੱਸਦਾ ਵੀ ਜੇ ਅੰਮ੍ਰਿਤਾ ਵੜਿੰਗ ਨਾ ਉੱਠਦੀ, ਫਿਰ ਲੋਕਾਂ ਨੇ ਇਹ ਕਹਿਣਾ ਸੀ ਵੀ ਇਹ ਤਾਂ ਜੀ ਰਲੇ ਆ ਬਾਦਲਾਂ ਨਾਲ, ਇਹ ਤਾਂ ਭਗਵੰਤ ਮਾਨ ਨਾਲ ਰਲਿਆ ਜੀ, ਉਹਨਾਂ ਨੂੰ ਸੀਟ ਛੱਡ ਰਿਹਾ ਜੀ।
ਹਾਂ, ਫਿਰ ਉਹਨੂੰ ਟਿਕਟ ਕਿਉਂ ਨਹੀਂ ਮਿਲੀ? ਹਾਂ। ਹੂੰ ਹੂੰ ਹੂੰ
ਹੁਣ ਲੋਕ ਤਾਂ ਫਿਰ ਦੋਵੇਂ ਪਾਸੇ ਚੱਲਦੇ ਆ ਜੀ।
ਹੂੰ ਹੂੰ ਇਹਦਾ ਮਤਲਬ ਵੀ ਕਾਂਗਰਸ ਕੋਲ ਕੋਈ ਉਮੀਦਵਾਰ ਹੀ ਹੈ ਨਹੀਂ ਸੀ ਅੰਮ੍ਰਿਤਾ ਵੜਿੰਗ ਤੋਂ ਬਿਨਾਂ, ਵੜਿੰਗ ਪਰਿਵਾਰ ਤੋਂ ਬਿਨਾਂ ਕੋਈ ਇਹਨਾਂ ਕੋਲ ਉਮੀਦਵਾਰ ਹੀ ਹੈ ਨਹੀਂ ਸੀ ਟਿਕਟ ਲੜਨ ਨੂੰ।
ਜੇ ਨਾ ਉਠਾਉਂਦੇ, ਮਾੜਾ ਕੈਂਡੀਡੇਟ ਆ ਜਾਂਦਾ। ਮੰਨ ਲਓ ਤੁਸੀਂ ਜੇ ਆਪਣੇ ਗਿੱਦੜਬਾਹੇ ਚੋਂ ਬਾਹਰ ਦਾ ਕੋਈ ਤਕੜਾ ਉਮੀਦਵਾਰ ਲਿਆਉਂਦੇ, ਫਿਰ ਲੋਕਾਂ ਨੇ ਕਹਿਣਾ ਜੀ ਇਹਨਾਂ ਤਾਂ ਬਾਹਰੋਂ ਚੱਕ ਕੇ ਉਮੀਦਵਾਰ ਲਿਆਂਦਾ ਜੀ, ਪੈਰਾਸ਼ੂਟ ਰਾਹੀਂ ਤਾਰ ਲਿਆ ਜੀ।
ਹੂੰ
ਅੰਮ੍ਰਿਤ ਰਾਜੇ ਵੜਿੰਗ ਨੇ ਤਾਂ ਮਤਲਬ ਇੱਕ ਸਾਹਸ ਦਿਖਾਇਆ ਵੀ ਜੇ ਹਾਰੂੰਗਾ ਤਾਂ ਵੀ ਮੈਂ ਤੇ ਜੇ ਜਿੱਤੂੰਗਾ ਤਾਂ ਵੀ ਮੈਂ ਬਾਤ।
ਹੂੰ ਜੇ ਉਹਦਾ ਇੰਨਾ ਪਿਆਰ ਸੀ ਗਿੱਦੜਬਾਹੇ ਦੇ ਨਾਲ, ਤੇ ਗਿੱਦੜਬਾਹਾ ਛੱਡ ਕੇ ਲੁਧਿਆਣੇ ਕਿਉਂ ਗਈ?
ਹਾਂਜੀ ਹਾਂਜੀ। ਲੁਧਿਆਣੇ ਦਾ ਜੀ ਹਾਈ ਕਮਾਂਡ ਦਾ ਉਹਨਾਂ ਨੂੰ ਹੁਕਮ ਹੋਇਆ।
ਹੂੰ ਹੂੰ
ਮੰਨ ਲਓ ਤਾਂ ਤੁਸੀਂ ਇੱਥੇ ਆਏ ਹੋ ਤੇ ਤੁਹਾਡੇ ਜਿਹੜੇ ਐਡੀਟਰ ਆ, ਵੱਡੇ ਐਡੀਟਰ, ਉਹਨਾਂ ਨੇ ਹੁਕਮ ਕੀਤਾ ਤੁਸੀਂ ਜਾਓ ਪਿੰਡਾਂ 'ਚ ਬੈਠ ਲਾਓ।
ਹੂੰ ਹੂੰ
ਉਸੇ ਤਰ੍ਹਾਂ ਹੀ ਉਹਨੂੰ ਹਾਈ ਕਮਾਂਡ ਦਾ ਹੁਕਮ ਹੋਇਆ ਤੁਸੀਂ ਲੁਧਿਆਣੇ ਜਾ ਕੇ ਲੜੋ, ਤੇ ਉਹਨਾਂ ਨੇ ਹਾਈ ਕਮਾਂਡ ਦਾ ਹੁਕਮ ਮੰਨਿਆ।
ਹੂੰ ਆਪਾਂ ਪਿਆਰ ਦੀ ਗੱਲ ਕਰਦੇ ਹਾਂ, ਜੇ ਉਹਦਾ ਗਿੱਦੜਬਾਹੇ ਨਾਲ ਪਿਆਰ ਸੀ ਵੀ ਮੇਰਾ ਪਿਆਰ ਆ, ਮੈਂ ਇੱਥੋਂ ਨਹੀਂ ਛੱਡ ਕੇ ਜਾਣਾ, ਲੁਧਿਆਣੇ ਤੋਂ ਚੋਣ ਲੜਾਉਣਾ, ਕਿਸੇ ਹੋਰ ਨੂੰ ਲੜਾ ਦਿਓ।
ਹਾਂਜੀ, ਠੀਕ ਹੈ ਜੀ, ਇਹ ਵੀ ਤੁਹਾਡੀ ਗੱਲ ਮੰਨ ਲਈ ਜੀ।
ਹੂੰ
ਉਹ ਹੈਗੇ ਪੰਜਾਬ ਦੇ ਪ੍ਰਧਾਨ ਤੇ ਪੂਰੇ ਪੰਜਾਬ ਨਾਲ ਹੀ ਉਹਨਾਂ ਦਾ ਪਿਆਰ ਹੈ ਜੀ, ਤੇ ਉਹ ਕਿਤੋਂ ਜਾ ਕੇ ਵੀ ਲੜ ਸਕਦੇ।
ਹੂੰ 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 ਕਿਤੋਂ ਵੀ ਲੜ ਸਕਦੇ ਆ।
ਹਾਂ, ਪੂਰੇ ਪੰਜਾਬ ਦਾ ਪਿਆਰ ਉਹ ਚਾਹੁੰਦੇ ਆ ਵੀ ਪੂਰੇ ਪੰਜਾਬ 'ਚ ਹੀ ਮੈਂ ਇਸ ਤਰ੍ਹਾਂ ਵਿਚਰਾਂ, ਪਿਆਰ ਨਾਲ ਵਿਚਰਾਂ।
ਹੂੰ ਹੂੰ
ਤੇ ਉਹਨਾਂ ਨੇ ਲੁਧਿਆਣੇ ਜਾ ਕੇ ਦਿਖਾਇਆ ਵੀ ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ ਵੀ।
ਹੂੰ ਉਹ ਜਿੱਥੇ ਵੀ ਜਾਂਦਾ ਕਹਿੰਦਾ ਮੈਂ ਤੁਹਾਡੇ ਜੋਗਾ ਹੀ ਆ।
ਹਾਂਜੀ
ਹੁਣ ਲੁਧਿਆਣੇ ਜਾ ਕੇ ਕਹਿੰਦਾ ਲੁਧਿਆਣੇ ਵਾਲਿਓ ਮੈਂ ਲੈ ਕੋਠੀ ਹੁਣ ਇੱਥੇ ਹੀ ਪਾ ਲੈਣੀ ਆ, ਇੱਥੇ ਹੀ ਰਹੂੰਗਾ।
ਹਾਂਜੀ ਹਾਂਜੀ। ਅੱਛਾ ਜੀ।
ਤੇ ਜੇ ਗਿੱਦੜਬਾਹੇ ਆਉਂਦਾ ਕਹਿੰਦਾ ਗਿੱਦੜ ਵਾਲੇ ਆਇਓ ਐਤਕੀ ਮੈਂ ਇੱਥੇ ਹੀ ਇੱਥੇ ਹੀ ਕੋਠੀ ਪਾ ਲੈਣੀ ਆ।
ਹਾਂਜੀ ਹਾਂਜੀ।
ਫਿਰ ਕੋਠੀਆਂ ਦੋ ਪਾਊਗਾ ਉਹ, ਇੱਕ ਉੱਥੇ ਕਿੱਥੇ?
ਨਹੀਂ, ਇਹ ਤਾਂ ਜੀ ਉਹ ਤੁਹਾਨੂੰ ਮੈਂ ਪਹਿਲਾਂ ਹੀ ਕਹਿ ਕੇ ਰਿਹਾ ਵੀ ਉਹ ਪੰਜਾਬ ਦਾ ਲੀਡਰ ਹੋਣਾ।
ਤੇ ਮੈਂ ਮੈਂ ਰਹਿਣ ਸਹਿਣ ਦੀ ਗੱਲ ਕਰੀ ਆ, ਉਹ ਕਿਵੇਂ ਕਰੂਗਾ?
ਹਾਂਜੀ, ਇਹ ਤਾਂ ਹੁਣ ਤੁਸੀਂ ਰਾਜੇ ਵੜਿੰਗ ਤੋਂ ਹੀ ਪੁੱਛਿਓ ਜੀ ਉਹ ਕਿਵੇਂ ਕਰੂਗਾ।
ਉਹਨੂੰ ਤੁਹਾਡੇ ਤੁਸੀਂ ਉਹਨਾਂ ਦੇ ਵਰਕਰ ਹੋ, ਤੁਹਾਨੂੰ ਵੀ ਸਵਾਲ ਜਵਾਬ ਕਰਦੇ ਆ, ਤੁਹਾਨੂੰ ਤੁਸੀਂ ਉਹਨਾਂ ਨੂੰ ਪੁੱਛ ਲਿਓ ਵੀ ਸਾਨੂੰ ਪੱਤਰਕਾਰ ਸਵਾਲ ਕਰਦੇ ਸੀ।
ਹਾਂਜੀ, ਸਾਨੂੰ ਸਾਨੂੰ ਜਦੋਂ ਲੋੜ ਹੁੰਦੀ ਹੈ ਜੀ। ਨਹੀਂ ਨਹੀਂ, ਤੁਸੀਂ ਮੇਰੀ ਗੱਲ ਸੁਣੋ, ਜਦੋਂ ਸਾਨੂੰ ਰੋਜ਼ ਹੁੰਦੀ ਹੈ, ਲੋੜ ਹੁੰਦੀ ਹੈ ਰਾਜੇ ਵੜਿੰਗ ਦੀ, ਉਹ ਸਾਡੇ ਲਈ ਹਾਜ਼ਰ ਰਹਿੰਦਾ, ਭਾਵੇਂ ਦੀ ਲੁਧਿਆਣਾ ਛੱਡੋ ਚੰਡੀਗੜ੍ਹ ਹੋਵੇ, ਸਾਡੇ ਲਈ ਉਹ ਗਿੱਦੜ ਵਿੱਚ ਹਾਜ਼ਰ ਰਹਿੰਦਾ।
ਹੂੰ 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 ਅੱਛਾ, ਆਮ ਤੌਰ ਤੇ ਸੁਣਦੇ ਆ ਵੀ ਜਦੋਂ ਲੀਡਰ ਬੰਦਾ ਬਣ ਜਾਂਦਾ ਕਿਸੇ ਦਾ ਫੋਨ ਨਹੀਂ ਚੱਕਦਾ, ਗੱਲ ਨਹੀਂ ਕਰਦਾ, ਕਹਿੰਦਾ ਪੀਏ ਨਾਲ ਗੱਲ ਕਰ ਲਓ।
ਹਾਂਜੀ
ਕੀ ਰਾਜਾ ਵੜਿੰਗ ਤੁਹਾਡੀ ਗੱਲਬਾਤ ਸੁਣਦਾ?
ਹਾਂਜੀ, ਬਹੁਤ ਚੰਗੀ ਤਰ੍ਹਾਂ ਸੁਣਦੇ ਜੀ, ਬਹੁਤ ਚੰਗੀ ਤਰ੍ਹਾਂ।
ਤੇ ਪੀਏ ਨਾਲ ਗੱਲ ਹੁੰਦੀ ਹੈ ਤੇ ਰਾਜਾ ਵੜਿੰਗ ਨਾਲ ਹੁੰਦੀ ਆ?
ਪੀਏ ਨਾਲ ਵੀ ਹੁੰਦੀ ਹੈ ਜੀ ਤੇ ਰਾਜੇ ਵੜਿੰਗ ਨਾਲ ਵੀ ਹੁੰਦੀ ਹੈ, ਸਾਰਿਆਂ ਨਾਲ ਹੀ ਹੁੰਦੀ ਹੈ ਜੀ।
ਹੂੰ ਹੂੰ
ਰਾਜਾ ਵੜਿੰਗ ਜੀ, ਤੁਸੀਂ ਮੈਂ ਤੁਹਾਨੂੰ ਤੁਸੀਂ ਆਣੇ ਹੋ ਵੀ ਉਹ ਲੁਧਿਆਣੇ ਰਹਿੰਦਾ, ਚੰਡੀਗੜ੍ਹ ਰਹਿੰਦਾ।
ਹੂੰ
ਆਹ ਪਿੱਛੇ ਜੇ ਡਿੰਪੀ ਨੇ ਕਾਗਜ਼ ਕੱਟਿਆ ਉਨੱਤੀ ਪੰਚਾਇਤਾਂ ਦੇ, ਕੋਈ ਵੀ ਲੋਕਲ ਲੀਡਰ ਇੱਥੇ ਉਨੀ ਛੇਤੀ ਨਹੀਂ ਪਹੁੰਚਿਆ ਜਿੰਨੀ ਛੇਤੀ ਰਾਜਾ ਵੜਿੰਗ ਪਹੁੰਚ ਗਏ ਚੰਡੀਗੜ੍ਹ ਤੋਂ।
ਹੂੰ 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 ਹੂੰ
ਤੇ ਤੁਸੀਂ ਦੱਸੋ ਵੀ ਹੁਣ ਫਿਰ ਸਾਡੇ ਨਾਲ ਪਿਆਰ ਆ ਤਾਂ ਆਏ।
ਹੂੰ
ਕੋਈ ਵੀ ਲੋਕਲ ਲੀਡਰ ਦੱਸੋ, ਕਿਹੜਾ ਲੋਕਲ ਲੀਡਰ ਪਹਿਲਾਂ ਆ ਕੇ ਧਰਨਾ ਲਾਇਆ ਗਿੱਦੜਬਾਹੇ 'ਚ?
ਹੂੰ
ਰਾਜੇ ਵੜਿੰਗ ਤੋਂ ਪਹਿਲਾਂ ਕਿਹਨੇ ਧਰਨਾ ਲਾਇਆ ਗਿੱਦੜਬਾਹੇ?
ਹੂੰ
ਹੁਣ ਤੁਸੀਂ ਬਾਦਲ ਵੇਖ ਲਓ, ਬਾਦਲ ਹੀ ਰਹਿੰਦੇ, ਸੁਖਬੀਰ ਬਾਦਲ, ਤੇ ਧਰਨਾ ਉਹਨੇ ਦੂਜੇ ਦਿਨ ਲਾਇਆ ਆ ਕੇ, ਤੇ ਰਾਜੇ ਵੜਿੰਗ ਨੇ ਗਿਆਰਾਂ ਵਜੇ ਨੂੰ ਆ ਕੇ ਝੰਡੇ ਕੱਢ ਤੇ।
ਹੂੰ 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 ਚੰਡੀਗੜ੍ਹ ਤੇ ਆਮ ਤੌਰ ਤੇ ਵੇਖਦੇ ਆ ਵੀ ਜਿਹੜੇ ਲੀਡਰ ਹੈ ਇਹ ਸਭ ਕਹਿੰਦੇ ਰਲੇ ਮਿਲੇ ਆ, ਕਾਂਗਰਸੀ, ਅਕਾਲੀ, ਕੋਈ ਵੀ ਰਲੇ ਮਿਲੇ ਆ।
ਹਾਂਜੀ ਹਾਂਜੀ ਹੂੰ ਹਾਂਜੀ
ਇਹ ਜਿਹੜੇ ਗਰੀ- ਸਾਡੇ ਪਿੰਡਾਂ ਵਾਲੇ ਲੋਕ ਆ, ਜਿਹੜਾ ਇਹਨਾਂ ਦਾ ਭਾਈਚਾਰਾ ਹੁੰਦਾ, ਇਹਨਾਂ ਦਾ ਭਾਈਚਾਰਾ ਖਰਾਬ ਕਰ ਦਿੰਦੇ ਆ ਆਪਦੇ ਜਿੱਤਣ ਦੀ ਖਾਤਰ।
ਹਾਂਜੀ
ਇਹ ਕੀ ਇਹ ਸਹੀ ਗੱਲ ਹੈ?
ਹਾਂਜੀ।
ਮੈਂ ਤਾਂ ਇਹ ਸੋਚਦਾ ਵੀ ਜਿਹੜੇ ਪਿੰਡਾਂ ਵਾਲੇ ਲੋਕ ਆ, ਇਹੀ ਆਪਦਾ ਭਾਈਚਾਰਾ ਆਪ ਖਰਾਬ ਕਰਦੇ ਆ ਜੀ।
ਹੂੰ, ਉਹ ਕਿਵੇਂ?
ਉਹ ਇਦਾਂ ਵੀ ਹੁਣ ਮਤਲਬ ਮੈਂ ਸਰਪੰਚੀ ਦੇ ਇਲੈਕਸ਼ਨ ਲੜਿਆ ਜੀ, ਮੇਰੇ ਕਾਗਜ਼ ਕੱਟੇ ਗਏ ਜੀ।
ਹੂੰ ਹੂੰ
ਡਿੰਪੀ ਢਿੱਲੋਂ ਨੂੰ ਕੀ ਪਤਾ ਸੀ ਵੀ ਮੈਂ ਲੜ ਰਿਹਾ ਇੱਥੋਂ?
ਹੂੰ ਹੂੰ ਹੂੰ।
ਸਾਡੇ ਪਿੰਡ ਦੇ ਲੋਕਾਂ ਨੂੰ ਹੀ ਪਤਾ ਸੀ ਨਾ ਵੀ ਮੈਂ ਇਲੈਕਸ਼ਨ ਲੜ ਰਿਹਾ। ਜੇ ਸਾਡੇ ਪਿੰਡ ਦੇ ਲੋਕਾਂ ਨੇ ਜਾ ਕੇ ਕਿਹਾ ਵੀ ਇਹਨਾਂ ਦੇ ਕਾਗਜ਼ ਕੱਟੋ, ਤਾਂ ਹੀ ਡਿੰਪੀ ਢਿੱਲੋਂ ਨੇ ਕਾਗਜ਼ ਕੱਟਿਆ।
ਹੂੰ
ਕੱਲ ਡਿੰਪੀ ਢਿੱਲੋਂ ਨੇ ਨਹੀਂ, ਆਪ ਨਹੀਂ ਕੱਟੇ ਗਏ। ਇਹ ਪਿੰਡਾਂ ਵਾਲੇ ਲੋਕ ਹੀ ਆਪਦਾ ਭਾਈਚਾਰਾ ਆਪ ਖਰਾਬ ਕਰਦੇ ਆ।
ਹੂੰ
ਜੇ ਅਸੀਂ ਪਿੰਡਾਂ 'ਚ ਪਿਆਰ ਨਾਲ ਵਰਤਾਂਗੇ, ਜਿੱਥੇ ਤਾਂ ਮੰਨ ਲਓ ਤੁਸੀਂ ਇਹ ਚੀਜ਼ ਹੈ ਵੀ ਹੁਣ ਤੁਸੀਂ ਪਾਰਟੀ ਬਾਜੀ ਹੈ, ਭਾਈਚਾਰਾ ਹੈ।
ਹੂੰ
ਮੰਨ ਲਓ ਮੇਰਾ ਭਾਈਚਾਰਾ ਸੀਗਾ ਜਿਹੜਾ ਮੇਰੇ ਨਾਲ ਖੜਾ ਸੀਗਾ, ਉਹ ਡਿੰਪੀ ਢਿੱਲੋਂ ਨਾਲ ਵੀ ਹੈ, ਉਹ ਡਿੰਪੀ ਢਿੱਲੋਂ ਨਾਲ ਵੀ ਸੀਗੇ, ਤੇ ਉਹ ਤਾਂ ਹੁਣ ਹੁਣ ਉਹ ਡਿੰਪੀ ਢਿੱਲੋਂ ਨਾਲ ਜੁੜ ਗਏ, ਫਿਰ ਭਾਈਚਾਰਾ ਤਾਂ ਉਹਨਾਂ ਨੇ ਆਪ ਹੀ ਤੋੜਿਆ ਨਾ, ਮੇਰੇ ਨਾਲ ਤਾਂ ਨਾ ਖੜੇ।
ਹੂੰ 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 ਹੂੰ
ਡਿੰਪੀ ਢਿੱਲੋਂ ਨੇ ਤਾਂ ਉਹਨਾਂ ਨੂੰ ਆ ਕੇ ਕਿਹਾ ਵੀ ਹਾਂ ਤੁਸੀਂ ਮੇਰੇ ਨਾਲ ਖੜੋ, ਉਹੀ ਜਾ ਕੇ ਡਿੰਪੀ ਢਿੱਲੋਂ ਨਾਲ ਖੜਨਗੇ।
ਹੂੰ
ਭਾਈਚਾਰਾ ਅਸੀਂ ਆਪ ਹੀ ਖਰਾਬ ਕਰ ਰਹੇ ਹਾਂ, ਅਸੀਂ ਆਪ ਹੀ ਪਿਆਰ ਨਹੀਂ ਹੋਈ ਜੀ।
ਇਸ ਪਿੰਡ ਦੇ ਵਿੱਚ ਸਰਪੰਚ ਦੀ ਚੋਣ ਨਹੀਂ ਹੋਈ?
ਪਰ ਮੈਂ ਇੱਕ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਸਾਡੇ ਗਿੱਦੜਬਾਹੇ ਦੀਆਂ ਪੰਚਾਇਤਾਂ ਦੀ ਚੋਣ ਭੰਗ ਕੀਤੀ ਹੈ, ਇਹ ਚੋਣ ਕਮਿਸ਼ਨ ਨੇ ਕੀਤੀ ਹੈ, ਤੇ ਡਿੰਪੀ ਢਿੱਲੋਂ ਤੇ ਉਹਦੇ ਜਿਹੜੇ ਵੀ ਪਿੰਡਾਂ ਵਾਲੇ ਸਰਪੰਚ ਹੈ, ਉਹ ਇਹ ਫੈਲਾ ਰਹੇ ਆ ਲੋਕਾਂ 'ਚ ਵੀ ਇਹ ਚੋਣ ਹੋਣੀ ਨਹੀਂ ਗੀ।
ਹੂੰ
ਮਤਲਬ ਇਹ ਜਿਹੜੇ ਪੁਰਾਣੇ ਕੈਂਡੀਡੇਟ ਆ ਉਵੇਂ ਹੀ ਰਹਿ ਰਹੇ ਆ, ਇਹ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ।
ਹੂੰ
ਇਹ ਚੋਣ ਚੋਣ ਕਮਿਸ਼ਨ ਨੇ ਭੰਗ ਕੀਤੀ ਹੈ, ਤੇ ਚੋਣ ਕਮਿਸ਼ਨ ਸਰਕਾਰ ਤੋਂ ਉੱਤੇ ਹੁੰਦਾ, ਤੇ ਉਹ ਚੋਣ ਕਰਾਊਗਾ ਹੀ ਕਰਾਊਗਾ। ਕਿਸੇ ਵਹਿਮ ਭਰਮ 'ਚ ਕੋਈ ਲੋਕ ਨਾ ਰਹਿਣ ਵੀ ਇਹ ਇਲੈਕਸ਼ਨ ਨਹੀਂ ਹੋਣਾ, ਇਹ ਇਲੈਕਸ਼ਨ ਪੰਚਾਇਤੀ ਹੋਣਾ ਹੀ ਹੋਣਾ।
ਹੂੰ
ਇਹ ਵੀ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ। ਪਰ ਇਹ ਜਿਹੜੇ ਮਤਲਬ ਪਿੰਡਾਂ ਵਾਲੇ ਵਰਕਰ ਆ ਡਿੰਪੀ ਢਿੱਲੋਂ ਦੇ, ਉਹ ਡਿੰਪੀ ਢਿੱਲੋਂ ਦੀਆਂ ਆਡੀਓ ਜਿਹੜੇ ਲੋਕਾਂ ਨੂੰ ਸੁਣਾ ਸੁਣਾ ਕੇ ਗੁੰਮਰਾਹ ਕਰ ਰਹੇ ਆ ਵੀ ਇਹਦਾ ਜੀ ਇਲੈਕਸ਼ਨ ਹੋਣਾ ਹੀ ਨਹੀਂਗਾ, ਇਹਦਾ ਉਹੀ ਸਰਪੰਚ ਰਹਿ ਜਾਊਗਾ, ਉਹੀ ਮੈਂਬਰ ਰਹਿ ਜਾਊਗਾ। ਪਰ ਮੈਂ ਉਹਨਾਂ ਤੋਂ ਵੀ ਉਹ ਡਿੰਪੀ ਢਿੱਲੋਂ ਚੈਨਲ ਦੇ ਸਾਹਮਣੇ ਕਹਿਣਗੇ ਆ ਕੇ ਵੀ ਇਹ ਇਲੈਕਸ਼ਨ ਨਹੀਂ ਹੋਣਾਗਾ।
ਹੂੰ
ਮੈਂ ਇਹ ਪੁੱਛਣਾ ਚਾਹੁੰਦਾ ਪਿੰਡਾਂ ਵਾਲੇ ਵਰਕਰਾਂ ਤੋਂ ਵੀ, ਡਿੰਪੀ ਦਿਆਂ ਤੋਂ ਤੇ ਡਿੰਪੀ ਢਿੱਲੋਂ ਤੋਂ ਵੀ, ਵੀ ਤੁਸੀਂ ਕਿਸੇ ਚੈਨਲ ਨੂੰ ਆ ਕੇ ਇੰਟਰਵਿਊ ਦੇ ਕੇ ਕਹੋਗੇ ਵੀ ਜਿਹੜਾ ਪੰਚਾਇਤੀ ਚੋਣਾਂ ਭੰਗ ਹੋਈਆਂ ਵੀ ਉਹ ਹੁਣ ਨਹੀਂ ਹੋਣੀਆਂ, ਉਹ ਸਾਡੇ ਮੇਰੇ ਪੁਰਾਣੇ ਸਰਪੰਚ ਰਹਿਣਗੇ।
ਹੂੰ ਹਾਂ ਹੂੰ
ਉਹ ਲੋਕਾਂ 'ਚ ਮਤਲਬ ਭਰਮ ਫੈਲਾ ਰਹੇ ਆ।
ਲੋਕ ਲੋਕ ਇਹ ਵੀ ਕਹਿ ਰਹੇ ਆ ਵੀ ਡਿੰਪੀ ਢਿੱਲੋਂ ਨੂੰ ਜਿਤਾਓ, ਇਸ ਮੌਜੂਦਾ ਸਰਕਾਰ ਆ, ਵਿਕਾਸ ਆਪਣੇ ਜਾਣੀ ਕਿ ਹਲਕੇ ਦਾ ਵੱਧ ਹੋਊਗਾ।
ਠੀਕ ਹੈ ਜੀ, ਇਹ ਵੀ ਡਿੰਪੀ ਢਿੱਲੋਂ ਜੀ ਇਹ ਪਹਿਲੀ ਵਾਰ ਨਹੀਂ ਤਾਕਤ 'ਚ ਆਏ ਵੀ ਆਉਣਾ ਚਾਹੁੰਦੇ, ਪਹਿਲਾਂ ਅਕਾਲੀ ਦਲ ਦੀ ਸਰਕਾਰ 'ਚ ਵੀ ਰਹੇ ਆ ਉਹ, ਸੱਤ ਅੱਠ ਸਾਲ ਹਲਕਾ ਇੰਚਾਰਜ ਰਹੇ ਆ ਸਰਕਾਰ 'ਚ, ਉਹਦੀ ਸਰਕਾਰ, ਉਦੋਂ ਕਿੰਨਾ ਕੁ ਵਿਕਾਸ ਕੀਤਾ।
ਹੂੰ
ਬਾਕੀ ਜਿਹੜੇ ਬਾਨਵੇਂ ਐਮ ਐਲ ਏ ਹੋਰ ਬਣੇ ਆ, ਉਹਨਾਂ ਨੇ ਕਿੰਨਾ ਕੁ ਵਿਕਾਸ ਕਰਤਾ ਵੀ ਇਹ ਤਿਰਾਨਵੇਂ ਕੋਈ ਪੰਜਾਬ ਦਾ ਬਾਹਲਾ ਹੀ ਵਿਕਾਸ ਕਰ ਦੂਗਾ।
ਮਾਨ ਕਹਿੰਦਾ ਪਹਿਲਾਂ ਸੀ ਬਾਨਵੇਂ, ਚਾਰ ਹੋਰ ਲੈ ਕੇ ਜਾਣੇ ਛਿਆਨਵੇਂ ਕਰ ਦਿੰਦੇ।
ਹਾਂਜੀ, ਹਾਂਜੀ, ਭਾਵੇਂ ਦੀ ਸੌ ਕਰ ਲਏ ਜੀ, ਜਦੋਂ ਕੁਛ ਕਰਨਾ ਹੀ ਨਹੀਂਗਾ, ਭਾਵੇਂ ਦੀ ਇੱਕ ਸੌ ਸਤਾਰਾਂ ਹੀ ਕਰ ਲਏ, ਜਦੋਂ ਕੁਛ ਕਰਨਾ ਹੀ ਨਹੀਂਗਾ।
ਹੂੰ ਕੰਮ ਨਹੀਂ ਕੀਤਾ।
ਹਾਂਜੀ
ਹਾਂਜੀ
ਹਾਂਜੀ, ਤੁਹਾਡੀ ਗੱਲ ਦਾ ਜਵਾਬ ਦਿੰਦੇ ਅਸੀਂ ਕਿ ਰਾਜਾ ਵੜਿੰਗ ਦੇ ਘਰ ਵਾਲੇ ਤੋਂ ਬਿਨਾਂ ਕੋਈ ਉਮੀਦਵਾਰ ਨਹੀਂ ਸੀ ਕਾਂਗਰਸ ਨੂੰ। ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਵੀ ਆਮ ਆਦਮੀ ਆਮ ਆਦਮੀ ਦੀ ਸਰਕਾਰ ਆ ਪੰਜਾਬ 'ਚ, ਜਿਹਦੇ ਪੌਣੇ ਗਿੱਦੜਬਾਹਾ ਦੇ ਪੌਣੇ ਦੋ ਲੱਖ ਵੋਟਰ ਹੈ, ਇਹਨਾਂ ਨੂੰ ਕੀ ਆਪ ਵਾਲੇ ਨੂੰ ਕੋਈ ਉਮੀਦਵਾਰ ਨਹੀਂ ਸੀ ਆਇਆ ਇਹਨਾਂ ਨੂੰ ਡਿੰਪੀ ਢਿੱਲੋਂ ਬਿਨਾਂ?
ਹੂੰ ਹੂੰ ਹੂੰ
ਕਿਉਂ ਡਿੰਪੀ ਢਿੱਲੋਂ ਜੇ ਦੂਜੀ ਪਾਰਟੀ ਨੂੰ ਲਿਆ ਕੇ ਉਮੀਦਵਾਰ ਕੀਤਾ, ਆਪ ਦਾ ਉਮੀਦਵਾਰ ਹੀ ਕੋਈ ਨਹੀਂ ਹੈ।
ਇਹਨਾਂ ਦੇ ਆਪਦੇ ਸੀਗੇ।
ਹੂੰ
ਕਿੰਨਾ ਕੰਮ ਕੀਤਾ ਇਹਨਾਂ ਨੇ ਦੱਸੋ? ਬਾਨਵੇਂ ਐਮ ਐਲ ਏ ਹੈ, ਕੀ ਕੰਮ ਕੀਤਾ?
ਹੂੰ ਹੂੰ ਹੂੰ
ਉਮੀਦਵਾਰ ਕੋਈ ਮਿਲਿਆ ਨਹੀਂ ਇਹਨਾਂ ਨੂੰ। ਇਹ ਤੁਹਾਡੀ ਗੱਲ ਦਾ ਜਵਾਬ ਦਿੰਦੇ ਆ ਵੀ ਕਿਉਂ ਨਹੀਂ ਉਮੀਦਵਾਰ, ਆਪ ਦਾ ਉਮੀਦਵਾਰ ਕਿਉਂ ਉਠਾਇਆ ਇਹਨਾਂ ਨੇ?
ਉਹ ਕਹਿੰਦੇ ਬਰਾਬਰ ਦਾ ਟੱਕਰ ਦੇਣ ਵਾਲਾ, ਟੱਕਰ ਦੇਣ ਵਾਲਾ ਬੰਦਾ ਡਿੰਪੀ।
ਬਰਾਬਰ ਦਾ ਜੀ ਨਹੀਂ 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 ਲੋਕ ਵਿਸ਼ਵਾਸ ਨਹੀਂ ਕਰਦੇ।
ਤੇ ਫਿਰ ਇਹ
ਜੇ ਪਾਰਟੀ ਬਦਲ ਕੇ ਆ ਗਿਆ, ਉਹ ਲੋਕ ਵਿਸ਼ਵਾਸ ਉੱਡਿਆ ਜੀ।
ਹੂੰ
ਹਾਂ, ਜੇ ਪਾਰਟੀ ਬਦਲ ਕੇ ਆ ਗਿਆ।
ਜਿਹੜਾ
ਸ਼੍ਰੋ ਸ਼੍ਰੋਮਣੀ ਅਕਾਲੀ ਦਲ ਚੋਂ ਬਹੁਤ ਕੁਝ ਬਣਾਇਆ ਡਿੰਪੀ ਢਿੱਲੋਂ ਨੇ।
ਹੂੰ ਹੂੰ
ਕਿਉਂ ਆਇਆ ਇੱਧਰ? ਕਿਉਂ ਆਇਆ? ਆਪਦੇ ਲਾਲਚ ਨੂੰ ਆਇਆ, ਲੋਕਾਂ ਵਾਸਤੇ ਨਹੀਂ ਆਇਆ ਜੀ ਇਹ।
ਹੂੰ
ਮੈਂ ਤੁਹਾਡੀ ਗੱਲ ਦਾ ਜਵਾਬ ਦਿੱਤਾ, ਕਿਉਂ ਆਏ ਹੈ ਤੁਸੀਂ? ਤੁਸੀਂ ਕਿਉਂ ਪੁੱਛਦੇ ਰਾਜਾ ਵੜਿੰਗ ਦੀ ਘਰ ਵਾਲੀ ਉਠਾਈ, ਡਿੰਪੀ ਢਿੱਲੋਂ ਨੂੰ ਕਿਉਂ ਉਠਾਇਆ?
ਹੂੰ
ਇਹ ਗੱਲ ਦਾ ਤੁਸੀਂ ਜਵਾਬ ਦਿਓ ਮੈਨੂੰ, ਕਿਉਂ ਉਠਾਇਆ?
ਹੂੰ
ਤੁਹਾਨੂੰ ਪੁੱਛਦੇ ਹਾਂ ਕਿਉਂ ਉਠਾਇਆ ਜੀ?
ਉਹ ਤਾਂ ਕਹਿੰਦੇ ਵੀ ਉਹ ਅਸੀਂ ਅਸੀਂ ਜਵਾਬ ਨਹੀਂ ਦਿੰਦੇ, ਅਸੀਂ ਇਹ ਕਹਿ ਰਹੇ ਆ ਵੀ ਉਹ ਕਹਿੰਦੇ ਵੀ ਇੱਥੋਂ ਉਠਾਇਆ ਇਹਨੂੰ, ਪਰਿਵਾਰਵਾਦ ਦੀ ਗੱਲ ਕਰਦੇ, ਪਰਿਵਾਰਵਾਦ ਦੀ।
ਹਾਂ ਹੂੰ ਨਹੀਂ, ਪਰਿਵਾਰਵਾਦ ਦੀ ਗੱਲ ਕਰਦੇ ਆ। ਚਲੋ ਪਰਿਵਾਰ ਜਿਹੜਾ ਪਾਰਟੀ ਦਾ ਪਰਿਵਾਰਵਾਦ ਹੀ ਹੁੰਦਾ। ਜੇ ਝਾੜੂ ਵਾਲਿਆਂ ਕੋਲੇ ਆਪਦਾ ਕੋਈ ਪਰਿਵਾਰ ਚੋਂ ਬੰਦਾ ਨਹੀਂ ਸੀ ਆਇਆ ਇਹਨਾਂ ਨੂੰ, ਕੋਈ ਪਰਿਵਾਰ ਨਹੀਂ ਸੀ, ਦੂਜੇ ਪਰਿਵਾਰ ਚੋਂ ਬੰਦਾ ਲਿਆ ਇਹਨਾਂ ਨੇ।
ਹੂੰ ਹੂੰ
ਤੁਹਾਡੀ ਗੱਲ ਦਾ ਜਵਾਬ, ਇਸ ਗੱਲ ਦਾ ਮੈਂ ਤੁਹਾਨੂੰ ਜਵਾਬ ਇਹ ਦਿੱਤਾ ਤੁਹਾਡੀ।
ਇੱਕ ਹੋਰ ਮੈਂ ਪੁੱਛਣਾ ਚਾਹੁੰਦਾ ਜੀ, ਜਿਵੇਂ ਕਹਿੰਦੇ ਸੀਗੇ ਵੀ ਜਿਹੜੀ ਆਮ ਆਦਮੀ ਪਾਰਟੀ
ਹੂੰ
ਹੂੰ ਹਾਂ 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 ਐਂ ਕਰ।
ਉਹ ਆਮ ਲੋਕਾਂ ਦੀ ਪਾਰਟੀ ਹੈ, ਹਨਾ? ਇਦਾਂ ਹੀ ਕਿਹਾ ਸੀ ਨਾ ਵੀ ਭਗਵੰਤ ਮਾਨ ਨੇ ਕਿਹਾ ਮੇਰੇ ਭਮੱਕੜ ਹੈ।
ਹਾਂ
ਫਿਰ ਗਿੱਦੜਬਾਹੇ 'ਚ ਕਿਉਂ ਭਮੱਕੜਾਂ ਨੂੰ ਪਿੱਛੇ ਕਰਕੇ ਇੱਕ
ਹੂੰ
ਹਾਂ, ਭਮੱਕੜ ਪਿੱਛੇ ਲੱਗਿਆ।
ਧਨਾੜ ਬੰਦੇ ਨੂੰ ਲਿਆਂਦਾ?
ਹੂੰ
ਗਾ ਧਨਾੜ ਬੰਦੇ ਨਹੀਂ, ਜਿਹੜੇ ਵਿਚਾਰੇ ਪਿੰਡਾਂ ਵਾਲੇ ਸੀਗੇ ਵਰਕਰ, ਜਿਨ੍ਹਾਂ ਨੇ ਚੌਦਾਂ ਚੌਦਾਂ ਸਾਲ ਹੋ ਗਏ ਜਿਨ੍ਹਾਂ ਨੂੰ ਪਾਰਟੀ ਖੜੀ ਕਰੀ ਹੈ, ਉਹਨਾਂ ਨੇ ਵੀ, ਹਾਂ, ਦਰੀਆਂ ਝਾੜਨ ਵਾਲੇ, ਉਹਨਾਂ ਨੂੰ ਪਿੱਛੇ ਕਰਕੇ ਫਿਰ ਆਦੇ ਧਨਾੜ ਹੀ ਸਰਪੰਚ ਪਏ ਉਹਨੇ
ਦਰੀਆਂ ਝਾੜ।
ਹਾਂ, ਭਮੱਕੜ ਦਾ ਭਗਵੰਤ ਮਾਨ ਸੀ, ਉਹ ਹੀ ਪਿੱਛੇ ਲੱਗ ਗਿਆ ਜੀ।
ਸ਼ੁਰੂ ਕਰ ਮੂਹਰੇ ਕਰਦੇ। ਫਿਰ ਮੈਂ ਹਾਂ ਇਹ ਦੱਸੋ।
ਹਾਂਜੀ।
ਉਹ ਡਿੰਪੀ ਦੇ ਡਿੰਪੀ ਦੀ ਪੀਲੀ ਲਾਈਨ 'ਚ ਲੱਗ ਗਿਆ ਭਗਵੰਤ ਮਾਨ ਆਪ ਵੀ।
ਹਾਂ ਹਾਂ।
ਹੂੰ
ਜਿਹੜੇ ਭਮੱਕੜ ਸੀ ਪੀਲੀ ਲਾਈਨ 'ਚ ਲੱਗਿਆ ਜੀ। ਹੁਣ
ਹੂੰ
ਡਿੰਪੀ ਢਿੱਲੋਂ ਦੀ ਇਹ ਮੂਹਰਲੀ ਲਾਈਨ 'ਚ ਆ ਗਿਆ ਜਿਹੜੇ
ਤਿੰਨ ਸਾਲ ਦਾ ਤਿੰਨ ਸਾਲ ਦਾ ਸਮਾਂ ਹੋ ਗਿਆ ਸਰਕਾਰ ਨੂੰ, ਹੋਣ ਵਾਲਾ ਹੀ ਆ। ਵਿਕਾਸ ਕਿੰਨਾ ਕੁ ਹੋਗਾ ਤੁਹਾਡੇ ਪਿੰਡ ਦਾ?
ਹਾਂ, ਚਲੋ ਹੋ ਗਿਆ। ਨਹੀਂ, ਵਿਕਾਸ ਤਾਂ ਜੀ ਅਕਾਲੀ ਦਲ ਦੀ ਸਰਕਾਰ ਦਸ ਸਾਲ ਰਹੀ, ਇੰਚਾਰਜ ਡਿੰਪੀ ਢਿੱਲੋਂ ਸੀ, ਪਰ ਹਰਦਾ ਰਿਹਾ।
ਹੂੰ ਹੂੰ
ਪਰ ਕਿੰਨਾ ਕੁ ਵਿਕਾਸ ਕੀਤਾ ਡਿੰਪੀ ਢਿੱਲੋਂ ਨੇ?
ਹੂੰ
ਅਕਾਲੀ ਦਲ ਦੀ ਸਰਕਾਰ ਨੇ ਕਿੰਨਾ ਕੁ ਵਿਕਾਸ ਕੀਤਾ ਸੀ ਦੱਸੋ
ਜ਼ਿਆਦਾ ਕਿਹੜੀ ਸਰਕਾਰ ਚ ਹੋਇਆ, ਕਾਂਗਰਸ ਚ ਹੋਇਆ ਕੱਲ?
ਸਾਨੂੰ? ਅਸੀਂ ਤਾਂ ਕਾਂਗਰਸ ਦੀ, ਅਸੀਂ ਤਾਂ ਕਾਂਗਰਸ ਨੂੰ ਚੰਗਾ ਗਿਣਾਂਗੇ।
ਹੂੰ ਕਾਂਗਰਸ ਚ ਬਹੁਤ ਹੋਇਆ ਤੁਹਾਡੇ?
ਹਾਂ, ਸਾਨੂੰ ਤਾਂ ਵਧੀਆ ਕਾਂਗਰਸ ਚੰਗੀ ਗਿਣ।
ਕਾਂਗਰਸ ਜਿੰਨੇ ਕੰਮ ਹੋਏ ਤੁਹਾਡੇ ਕਾਂਗਰਸ ਚ ਹੋਏ ਆ
ਨਹੀਂ, ਹਾਂ, ਵਧੀਆ ਕੰਮ ਹੋਈ ਜੀ।
ਜੀ?
ਹੁਣ ਜਿਹੜੇ ਲਾਸਟ ਤਿੰਨ ਸਾਲ ਹੈ ਸਰਕਾਰ ਦੇ, ਉਹ ਉਹ ਕਿਹੋ ਜਿਹੇ ਲੰਘੇ ਆ?
ਨਹੀਂ, ਕੋਈ ਕੰਮ ਨਹੀਂ ਹੋਇਆ ਸਾਡੇ ਤਾਂ।
ਹੋਏ ਨੀ ਕੰਮ?
ਹਾਂ, ਕੋਈ ਕੰਮ ਨਹੀਂ ਹੋਇਆ।
ਚਲੋ ਹੋਰ ਵੀ ਜਾਣਕਾਰੀ ਲੈਣਾ, ਇੱਧਰ ਪੁੱਛ ਲੈਣੇ ਆ।
ਆਪ।
ਬਾਪੂ ਸਤਿ ਸ੍ਰੀ ਅਕਾਲ ਜੀ, ਕਿਵੇਂ ਲੱਗਦਾ ਸਰਕਾਰ ਦੇ ਕੰਮਾਂ ਕਾਰਾਂ ਤੋਂ?
ਸਤਿ ਸ਼੍ਰੀ ਅਕਾਲ। ਸਰਕਾਰ ਨੇ ਕੁਛ ਨਹੀਂ ਕੀਤਾ ਜੀ। ਸਾਡੇ ਪਿੰਡ ਦੀ ਮੰਗ ਸੀ ਬਹੁਤ ਚਿਰ ਦੀ, ਜੇ ਸਾਡੇ ਪਿੰਡ 'ਚ ਹਾਈ ਸਕੂਲ ਬਣਿਆ ਤਾਂ ਉਹ ਰਾਜੇ ਵੜਿੰਗ ਨੇ ਬੁਲਾਇਆ।
ਹੂੰ
ਹੂੰ
ਜਦੋਂ ਬਾਦਲ ਸਾਹਿਬ ਹੁੰਦੇ ਸੀਗੇ ਚੀਫ ਮਿਨਿਸਟਰ, ਤੇ ਜੇ ਕੋਈ ਉੱਠ ਕੇ ਆਂਹਦਾ ਸੀ ਵੀ ਭਾਈ ਸਾਡੇ ਪਿੰਡ ਸਕੂਲ ਚਾਹੀਦਾ, ਤੇ ਜਿਹੜੇ ਉਹਦੇ ਮੂਹਰਲੇ ਆਗੂ ਹੁੰਦੇ ਸੀ ਉਹ ਆਂਹਦੇ ਸੀ ਬਹਿ ਜਾ ਬਹਿ ਜਾ, ਇਹਨੂੰ ਤਾਂ ਜੀ ਅਕਲ ਹੈ ਨਹੀਂ ਗੱਲ ਕਰਨ ਦੀ,
ਹੂੰ
ਹੂੰ
ਤੇ ਕੋਈ ਨਹੀਂ ਕੋਈ ਨਹੀਂ ਕਾਕਾ ਫੇਰ ਗੱਲ ਕਰਾਂਗੇ। ਬਾਦਲ ਸਾਹਿਬ ਕਹਿੰਦੇ ਸੀ ਤੁਹਾਡੀ ਗੱਲ ਫੇਰ ਸੁਣਾਂਗੇ।
ਹੂੰ
ਸਕੂਲ ਬਣਿਆ ਸਾਡੇ ਪਿੰਡ 'ਚ,
ਹੂੰ
ਸਾਡੇ ਪਿੰਡ 'ਚ ਖੇਡਾਂ ਵਾਸਤੇ ਜੋ ਸਮਾਨ ਆਇਆ, ਬੱਤੀ ਲੱਖ ਦੇ ਮੈਟ ਆਏ ਆ। ਸਾਡੇ ਪਿੰਡਾਂ ਦੀਆਂ ਕੁੜੀਆਂ ਜਿਹੜੀਆਂ ਉਹ ਝਾਰਖੰਡ ਤੇ ਬਾਹਰਲੇ ਸੂਬਿਆਂ 'ਚ ਵੀ ਖੋ ਖੋ ਖੇਡ ਕੇ ਆਈਆਂ ਤੇ ਜਿਨ੍ਹਾਂ ਨੇ ਮਤਲਬ ਪਹਿਲਾ ਦਰਜਾ ਪ੍ਰਾਪਤ ਕੀਤਾ।
ਉਹ ਰਾਜੇ ਦੀ ਬਦੌਲਤ ਹੈ।
ਹਾਂ, ਇਹ ਰਾਜੇ ਦੀ ਬਦੌਲਤ ਹੈ, ਜੋ ਕੁਝ ਕੀਤਾ ਰਾਜੇ ਨੇ ਕੀਤਾ। ਜੋ ਆਹ ਸਾਡੀਆਂ ਵੀਹਾਂ ਸੀਗੀਆਂ ਟੋਏ ਟਿੱਬਿਆਂ ਵਾਲੀਆਂ, ਉਹ ਵਧੀਆ ਤੋਂ ਵਧੀਆ ਬਣਾ ਦੀਆਂ, ਲੋਕ ਟੈਲਾਂ ਚਿੰਤੀਆਂ ਸੜਕਾਂ ਬਣਾ ਦਿੱਤੀਆਂ।
ਮਨਪ੍ਰੀਤ ਦਾ ਕਿਵੇਂ ਇੱਥੇ?
ਮਨਪ੍ਰੀਤ ਤਾਂ ਚੜ੍ਹਦੀ ਕਲਾ 'ਚ, ਉਹਦਾ ਤਾਂ ਵਿਚਾਰੇ ਦਾ ਖਜ਼ਾਨਾ ਹੀ ਖਾਲੀ ਸੀ ਤੇ ਹੁਣ ਉਹ ਕਿਸੇ ਨੂੰ ਕੀ ਦੇ ਦੂਗਾ। ਲੋਕ ਇਹੀ ਇਹ ਲੋਕ ਪੁੱਛਦੇ ਆ, ਇਹ ਆਂਹਦਾ ਵੀ ਸੀਤਾ ਰਮਣ ਦੇ ਖਜ਼ਾਨੇ 'ਚ ਮੇਰਾ ਮੇਰੇ ਗਿੱਝੇ 'ਚ ਹੱਥ ਹੈ ਸੀਤਾ ਰਮਣ ਦੇ, ਤੇ ਜਦੋਂ ਆਪਦਾ ਗਿੱਝਾ ਨਹੀਂ ਇਹਨੇ ਖੋਲਿਆ, ਉਹਨੂੰ ਜਿੱਪਾਂ ਲਾ ਲਈਆਂ ਤੇ ਸੀਤਾ ਰਮਣ ਨੂੰ ਗਿੱਝੇ 'ਚ ਕਿੱਥੋਂ ਹੱਥ ਪਵਾ ਦੂਗੀ?
ਇਹ ਕਹਿੰਦਾ ਟਿਊਬਵੈੱਲਾਂ ਦੇ ਕਨੈਕਸ਼ਨ, ਸੋਲਰ ਕਨੈਕਸ਼ਨ ਆ, ਉਹ ਬਹੁਤ ਦੇ ਦੂੰਗਾ ਜ਼ਿਮੀਂਦਾਰਾਂ ਨੂੰ।
ਉਹ ਤਾਂ ਫਿਰ ਲਾਜ ਤਾਂ ਇਹ ਤਾਂ ਪਹਿਲਾਂ ਵੀ ਇਹ ਗੱਲਾਂ ਕਰਦੇ ਆਏ ਅਕਾਲੀ ਦਲ ਵਾਲੇ, ਜਿਹੜਾ ਲੋਕ ਲਭਾਊ ਹੈਗੇ ਨਾਰੇ, ਇਹ ਵੀ ਪਹਿਲਾਂ ਵੀ ਕਰਦੇ ਆ। ਪਹਿਲਾਂ ਕਿੰਨੇ ਕੁ ਦੇ ਤੇ?
ਹੂੰ।
ਠੀਕ ਹੈ ਨਾ, ਜੇ ਪਹਿਲਾਂ ਕੁਝ ਦਿੱਤਾ ਹੋਵੇ ਤਾਂ ਫੇਰ ਹੀ ਉਸ ਆਧਾਰ ਤੇ ਕਹਿ ਸਕਦੇ।